ਪਹਿਲੀ ਗੱਲ ਤਾਂ ਪੁੱਤ, ਹਿਮਾਚਲ, punjab ਤੇ ਹਰਿਆਣਾ ਦਾ ਕਦੇ ਰੌਲਾ ਹੀ ਨਹੀਂ, ਤੇ ਤਿੰਨਾਂ ਸੂਬਿਆਂ ਦੀ ਜਿੰਨੀ ਆਪਸ ਵਿੱਚ ਦੀ ਸਾਂਝ ਹੈ, ਕਿਸੇ ਸੂਬੇ ਦੀ ਇੰਨੀ ਸਾਂਝ ਨਹੀਂ। ਤੁਸੀਂ punjab ਦੇ ਲੋਕ ਹਰਿਆਣੇ 'ਚ ਜਾਓ, ਹਿਮਾਚਲ ਜਾਓ, ਸਰਦਾਰ ਜੀ ਸਰਦਾਰ ਜੀ, ਬਾਈ ਜੀ ਬਾਈ ਜੀ ਕਰਕੇ ਤੇ ਪੰਜਾਬੀ ਪੰਜਾਬੀ ਕਰਕੇ ਬੁਲਾਉਂਦੇ ਆ। ਕੁਝ ਹੁੱਲੜਬਾਜ਼ ਕਿਸੇ ਵੀ ਰਾਜ ਦੇ ਹੋ ਸਕਦੇ ਆ, ਉਹ punjab 'ਚੋਂ ਵੀ ਹੋ ਸਕਦੇ ਆ, ਹਿਮਾਚਲ 'ਚੋਂ ਵੀ ਹੋ ਸਕਦੇ ਆ, ਹਰਿਆਣੇ ਦੇ ਵੀ ਹੋ ਸਕਦੇ ਆ। ਹੁੱਲੜਬਾਜ਼ਾਂ ਨਾਲ ਸ਼ਰੀਫ ਲੋਕਾਂ ਦੇ ਰਿਸ਼ਤੇ ਥੋੜ੍ਹਾ ਤਿੜਕ ਜਾਣਗੇ। ਗੁਰਬਾਣੀ ਕਹਿੰਦੀ ਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਜਦੋਂ ਗੁਰ ਗੁਰਬਾਣੀ ਦਾ ਕਹਿੰਦੇ ਵੀ ਮਿੱਠੇ ਤੋਂ ਮਿੱਠਾ ਬੋਲਣਾ, ਜਿੰਨੀ ਹਲੀਮੀ ਹੋਵੇ, ਤੇ ਜੇ ਅਸੀਂ ਮੁੱਛਾਂ ਤੇ ਤਾਅ ਧਰ ਕੇ ਕਹੀਏ ਜੀ ਅਸੀਂ ਤਾਂ ਫਲਾਨਾ ਸਿਉਂ ਹੁੰਦੇ ਆ, ਤਾਂ ਫਿਰ ਆਪਾਂ ਤਾਂ ਗੁਰਬਾਣੀ ਦੇ ਉਲਟ ਤੇ ਤੁਰ ਗਏ। ਕੁਝ ਬੰਦੇ ਜਿਹੜੇ ਹਰ ਰਾਜ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਆਪਾਂ ਇਹ ਕਹਿੰਦੇ ਆ ਵੀ ਹੁੱਲੜਬਾਜ਼ ਹੁੰਦੇ ਆ, ਜਿਨ੍ਹਾਂ ਨੂੰ ਪਤਾ ਨਹੀਂ ਵੀ ਅਸੀਂ ਕਿਵੇਂ ਲੋਕਾਂ ਨਾਲ ਸੋਹਣੇ ਢੰਗ ਨਾਲ ਸ਼ਲੀਨਤਾ ਨਾਲ ਕਿਵੇਂ ਵਰਤਣਾ, ਉਹਨਾਂ ਕਰਕੇ ਕਈ ਮੂਰਖਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ। ਕਸ਼ਮੀਰ ਦੇ ਅਸੀਂ ਭਰਾ, ਕਸ਼ਮੀਰ ਸਾਡਾ ਭਰਾ, ਸਾਡਾ ਤਾਂ ਕੋਈ ਵਿਰੋਧ ਹੀ ਨਹੀਂ ਕਿਸੇ ਪ੍ਰਕਾਰ ਦਾ ਵੀ। ਤੁਸੀਂ ਆਮ ਤੇ ਸਧਾਰਨ ਬੰਦੇ ਕਿਰਤੀ ਕੋਲੇ ਬੰਦੇ ਕੋਲੇ ਜਾਓ, ਕਿੰਨਾ ਤੁਹਾਨੂੰ ਪਿਆਰ ਨਾਲ ਬੁਲਾਉਂਦੇ ਆ, ਦੂਜੇ ਤਾਂ ਕੋਈ ਬੁਲਾ ਹੀ ਨਹੀਂ ਸਕਦਾ। ਪਹਿਲੀ ਗੱਲ ਤਾਂ ਪੁੱਤ, ਹਿਮਾਚਲ, punjab ਤੇ ਹਰਿਆਣਾ ਦਾ ਕਦੇ ਰੌਲਾ ਹੀ ਨਹੀਂ, ਤੇ ਤਿੰਨਾਂ ਸੂਬਿਆਂ ਦੀ ਜਿੰਨੀ ਆਪਸ ਵਿੱਚ ਦੀ ਸਾਂਝ ਹੈ, ਕਿਸੇ ਸੂਬੇ ਦੀ ਇੰਨੀ ਸਾਂਝ ਨਹੀਂ। ਤੁਸੀਂ punjab ਦੇ ਲੋਕ ਹਰਿਆਣੇ 'ਚ ਜਾਓ, ਹਿਮਾਚਲ ਜਾਓ, ਸਰਦਾਰ ਜੀ ਸਰਦਾਰ ਜੀ, ਬਾਈ ਜੀ ਬਾਈ ਜੀ ਕਰਕੇ ਤੇ ਪੰਜਾਬੀ ਪੰਜਾਬੀ ਕਰਕੇ ਬੁਲਾਉਂਦੇ ਆ। ਇੰਨਾ ਮਾਣ ਦਿੰਦੇ ਆ ਕਿ ਆਪਾਂ ਸੋਚ ਵੀ ਨਹੀਂ ਸਕਦੇ। ਹੁਣ ਕਈ ਵਾਰੀ ਕਿੱਥੋਂ ਆਉਂਦੀ ਹੈ ਗੱਲ, ਕੁਝ ਹੁੱਲੜਬਾਜ਼ ਕਿਸੇ ਵੀ ਰਾਜ ਦੇ ਹੋ ਸਕਦੇ ਆ, ਉਹ punjab 'ਚੋਂ ਵੀ ਹੋ ਸਕਦੇ ਆ, ਹਿਮਾਚਲ 'ਚੋਂ ਵੀ ਹੋ ਸਕਦੇ ਆ, ਹਰਿਆਣੇ ਦੇ ਵੀ ਹੋ ਸਕਦੇ ਆ। ਹੁੱਲੜਬਾਜ਼ਾਂ ਨਾਲ ਸ਼ਰੀਫ ਲੋਕਾਂ ਦੇ ਰਿਸ਼ਤੇ ਥੋੜ੍ਹਾ ਤਿੜਕ ਜਾਣਗੇ, ਕਦੇ ਵੀ ਨਹੀਂ ਤਿੜਕਦੇ। ਸਮਝ, ਜਿਹੜਾ ਵੀ ਕੋਈ ਪੰਜਾਬੀ ਬੰਦਾ ਹੈ, ਜਦੋਂ ਉਹਦੀ ਬਾਹਰ ਕਦਰ ਹੁੰਦੀ ਹੈ ਤੇ ਉਹਨੂੰ ਬਹੁਤ ਹਲੀਮੀ ਨਾਲ ਬੋਲਣਾ ਚਾਹੀਦਾ। ਗੁਰਬਾਣੀ ਕਹਿੰਦੀ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਜਦੋਂ ਗੁਰ ਗੁਰਬਾਣੀ ਦਾ ਕਹਿੰਦੇ ਵੀ ਮਿੱਠੇ ਤੋਂ ਮਿੱਠਾ ਬੋਲਣਾ, ਜਿੰਨੀ ਹਲੀਮੀ ਹੋਵੇ, ਤੇ ਜੇ ਅਸੀਂ ਮੁੱਛਾਂ ਤੇ ਤਾਅ ਧਰ ਕੇ ਕਹੀਏ ਜੀ ਅਸੀਂ ਤਾਂ ਫਲਾਨਾ ਸਿਉਂ ਹੁੰਦੇ ਆ, ਤਾਂ ਫਿਰ ਆਪਾਂ ਤਾਂ ਗੁਰਬਾਣੀ ਦੇ ਉਲਟ ਤੇ ਤੁਰ ਗਏ, ਹਲੀਮੀ ਵੀ ਤਿਆਗਤੀ। ਤੇ ਜਿੰਨੀ ਕੁ ਆਪਾਂ ਨੂੰ ਆਪਣੇ ਆਪ ਤੇ ਮਾਣ ਹੈ, ਦੂਜਿਆਂ ਨੂੰ ਵੀ ਆਪਣੇ ਆਪ ਤੇ ਉਨਾ ਹੀ ਮਾਣ ਹੈ। ਯੂਪੀ ਵਾਲਿਆਂ ਨੂੰ ਪੁੱਛ ਕੇ ਵੇਖੋ ਕਿੰਨਾ ਮਾਣ ਹੈ, ਬਿਹਾਰ ਵਾਲਿਆਂ ਨੂੰ ਪੁੱਛ ਕੇ ਵੇਖੋ ਕਿੰਨਾ ਮਾਣ ਹੈ, ਉੜੀਸਾ ਵਾਲਿਆਂ ਨੂੰ ਪੁੱਛ ਕੇ ਵੇਖੋ ਕਿੰਨਾ ਮਾਣ ਹੈ। ਸਾਰਿਆਂ ਨੂੰ ਮਾਣ ਹੈ, ਬੰਗਾਲੀਆਂ ਨੂੰ ਮਾਣ ਹੈ, ਮਦਰਾਸੀਆਂ ਨੂੰ ਮਾਣ ਹੈ। ਮਾਣ ਸਭ ਨੂੰ ਹੈ, ਮਾਣ ਦਾ ਸਤ ਸਨਮਾਨ ਹੋਣਾ ਚਾਹੀਦਾ, ਠੀਕ ਹੈ। ਇਹ ਨਹੀਂ ਵੀ ਪੰਜਾਬੀ ਨੂੰ ਐਂ ਕਹਿ ਤਾ ਜਾਂ ਪੰਜਾਬੀ ਨੇ ਹਿਮਾਚਲ ਨੂੰ ਐਂ ਕਹਿ ਤਾ, ਨਾ। ਸ਼ਰੀਫ ਪੰਜਾਬੀ, ਸ਼ਰੀਫ ਹਿਮਾਚਲ ਦਾ ਬੰਦਾ ਕਦੇ ਬਦਕਲਾਮੀ ਨਹੀਂ ਕਰੂਗਾ। ਹਾਂ, ਕੁਛ ਬੰਦੇ ਜਿਹੜੇ ਹਰ ਰਾਜ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਆਪਾਂ ਇਹ ਕਹਿੰਦੇ ਆ ਵੀ ਹੁੱਲੜਬਾਜ਼ ਹੁੰਦੇ ਆ, ਜਿਨ੍ਹਾਂ ਨੂੰ ਪਤਾ ਨਹੀਂ ਵੀ ਅਸੀਂ ਕਿਵੇਂ ਲੋਕਾਂ ਨਾਲ ਸੋਹਣੇ ਢੰਗ ਨਾਲ ਸ਼ਲੀਨਤਾ ਨਾਲ ਕਿਵੇਂ ਵਰਤਣਾ, ਉਹਨਾਂ ਕਰਕੇ ਕਈ ਮੂਰਖਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਉਹ ਕੋਈ ਰਾਜ ਦਾ ਮੁੱਦਾ ਨਹੀਂ, ਲੋਕਾਂ ਦਾ ਮੁੱਦਾ ਨਹੀਂ। ਉਸ ਮੁੱਦੇ ਨੂੰ ਪੁਲਿਸ ਸਹਿਜੇ ਹੀ ਨਿਬੇੜ ਸਕਦੀ ਹੈ। ਇਹ ਕੰਮ ਪੁਲਿਸ ਦਾ, ਲੋਕਾਂ ਨੂੰ ਸਮਝਾਉਣਾ, ਲੋਕਾਂ ਨੂੰ ਗਾਈਡ ਕਰਨਾ, ਲੋਕਾਂ ਦੀ ਮਦਦ 'ਤੇ ਆਉਣਾ।
ਪੁ- ਪੁਲਿਸ ਆਪਣੇ ਥਾਂ ਕ- ਥਾਣਿਆਂ 'ਚ ਵਿਹਲੀ ਬੈਠੀ ਹੁੰਦੀ ਹੈ ਜਾਂ ਇਹੋ ਜਿਹੇ ਥਾਂ ਬੈਠੀ ਹੁੰਦੀ ਹੈ ਜਿੱਥੋਂ ਪੈਸਾ ਮਿਲਦਾ। ਲੋਕਾਂ ਨਾਲ ਬੈਠੇ, ਲੋਕਾਂ ਨਾਲ ਗ- ਗੱਲਬਾਤ ਕਰੇ ਔਰ ਲੋਕਲ ਜਿਹੜੇ ਥਾਂ ਕੋਈ ਬਗਾਨੇ ਸਟੇਟ ਤੋਂ ਆਉਂਦਾ ਹੈ, ਉਹਨਾਂ ਦੇ ਸੱਭਿਆਚਾਰ ਬਾਰੇ ਪੁਲਿਸ ਦੱਸੇ ਵੀ ਭਾਈ ਸਾਡਾ ਸੱਭਿਆਚਾਰ ਇਸ ਤਰ੍ਹਾਂ ਤੇ ਆਪਾਂ ਇਹਨਾਂ ਦਾ ਆਹ ਸਤਿਕਾਰ ਕਰਨਾ, ਤੇ ਫਿਰ ਕੋਈ ਸਮੱਸਿਆ ਨਹੀਂ ਆਊਗੀ ਕਿਸੇ ਪ੍ਰਕਾਰ ਦੀ। ਨਹੀਂ, ਪੁ- ਸੰਤ ਹੈ, ਉਹਦਾ ਪੋਸਟਰ ਲੱਗ ਕੇ ਕੀ ਹੋਗਾ ਜੀ? ਦੱਸੋ ਤਾਂ ਸਹੀ। ਔਰੰਗਜ਼ੇਬ ਦੀ ਕਬਰ ਹੈ, ਕਬਰ ਹੈ ਨਾ, ਬੰਦਾ ਜਾ ਚੁੱਕਿਆ, ਹੁਣ ਉਹਦੀ ਕਬਰ ਚੋਂ ਆਪਾਂ ਕੀ ਕੱਢ ਲਾਂਗੇ? ਪਤਾ ਤਾਂ ਲੱਗੇ। ਹਾਂ, ਮੋਇਆਂ ਦੀਆਂ ਕਬਰਾਂ ਨਹੀਂ ਪੁੱਟਦੇ ਹੁੰਦੇ। ਜੇ ਬਾਬੇ ਦੀ ਫੋਟੋ ਲੱਗ ਗਈ ਤੇ ਬਾਬਾ ਕੋਈ ਦੱਸੋ ਚੀਨ ਚੋਂ ਆਇਆ? ਮੈਨੂੰ ਦੱਸੋ ਤਾਂ ਸਹੀ। ਜਿਹੜਾ ਬਾਬਾ ਸ- ਸ- ਆਪਣੇ ਸੰਤ ਨੇ, ਭਿੰਡਰਾਂ ਵਾਲੇ ਸੰਤ, ਕੀ ਗੱਲ ਉਹ ਚੀਨ ਚੋਂ ਆਇਆ? ਇੱਥੋਂ ਦਾ ਹੀ ਬੰਦਾ, ਇੱਥੋਂ ਦੇ ਰਹਿਣ ਵਾਲਾ, ਇੱਥੋਂ ਦੇ ਲੋਕਾਂ 'ਚ ਰਹਿਣ ਵਾਲਾ, ਉਹਨੇ ਭਾਰਤ ਦੇ ਬਰਖਲਾਫ ਕਿਹੜਾ ਗੁਨਾਹ ਕੀਤਾ ਪਹਿਲਾਂ ਪਤਾ ਤਾਂ ਲੱਗੇ। ਤੇ ਭਾਰਤ ਦੇ ਲੋਕਾਂ ਨੇ ਨਹੀਂ, ਰਾਜ ਕਰਦਾ ਸ਼੍ਰੇਣੀ ਦਿੱਲੀ ਨੇ ਉਹਦੇ ਨਾਂ ਤੇ ਪੰਜਾਬ ਤੇ ਗੁਨਾਹ ਕੀਤਾ, ਦੰਗੇ ਭੜਕਾਏ, ਚੁਰਾਸੀ ਨੇ ਦੰਗੇ ਭੜਕਾਏ, ਉਦੋਂ ਬਾਅਦ ਲੋ- ਲੋਕਾਂ 'ਚ ਦੰਗੇ ਭੜਕਾਏ। ਉਹਨਾਂ ਦਾ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਅਸੀਂ ਉਹਨੂੰ ਚੰਗੀ ਤਰ੍ਹਾਂ ਸੁਣਿਆ ਅੰਮ੍ਰਿਤਸਰ ਬਹਿ ਕੇ, ਉਹ ਕਦੇ ਨਾ ਦਫੇੜ ਦੀ ਗੱਲ ਨਹੀਂ ਕਰਦਾ ਸੀ। ਉਹ 'ਤੇ ਕੋਈ ਪਰਚਾ ਦਰਜ ਨਹੀਂ ਸੀ, ਦੇਖੋ ਕੋਈ ਪਰਚਾ ਦਰਜ ਨਹੀਂ ਸੀ। ਕਰਤੂਤਾਂ ਕਰਾਉਣ ਦਿੱਲੀ ਦੀਆਂ ਏਜੰਸੀਆਂ, ਅਸਲੀਅਤ ਹੈ ਇਹ, ਤੇ ਦੋਸ਼ੀ ਹੋਰ। ਹੁਣ ਕੱਲ੍ਹ ਨੂੰ ਕੋਈ ਸਾਡਾ ਹਿੰਦੂ ਭਰਾ ਸੰਤ ਬਣ ਕੇ ਚੋਲਾ ਪਾ ਕੇ ਕਿਤੇ ਜਾਵੇ, ਉਹਦੇ ਕਿਵੇਂ ਇਤਰਾਜ਼ ਕੀਤਾ ਜਾ ਸਕਦਾ ਵੀ ਉਹ ਅੱਤਵਾਦੀ ਹੈ? ਮੈਨੂੰ ਪਤਾ ਤਾਂ ਲੱਗੇ ਨਾ ਜੀ, ਸੰਤ ਹੈ। ਪਹਿਲਾਂ ਸੰਤ ਨੂੰ ਸੰਤ ਮੰਨੋ। ਜੇ ਤੁਸੀਂ ਸੰਤ ਨੂੰ ਸੰਤ ਮੰਨ ਲਿਆ, ਸੰਤ ਤੁਹਾਨੂੰ ਅੱਗੋਂ ਗਾਲਾਂ ਨਹੀਂ ਕੱਢੂ, ਇਹ ਵੀ ਪੱਕੀ ਗੱਲ ਹੈ। ਭਾਵੇਂ ਉਹ ਸਾਡਾ ਮੁਸਲਮਾਨਾਂ ਦਾ ਫਕੀਰ ਹੈ, ਭਾਵੇਂ ਈਸਾਈਆਂ ਦਾ ਕੋਈ ਸੰਤ ਹੈ, ਭਾਵੇਂ ਆਪਣਾ ਸਿੱਖਾਂ ਦਾ ਕੋਈ ਸੰਤ ਹੈ, ਭਾਵੇਂ ਸਾਡਾ ਹਿੰਦੂ ਸੰਤ ਹੈ, ਸੰਤ ਨੂੰ ਸੰਤ ਮੰਨੋ, ਸੰਤ ਵਰਗੀ ਕ- ਕਦਰ ਕਰੋ। ਬਾਬਾ ਜੀ ਧੰਨ ਭਾਗ, ਜਿਉਂਦੇ ਵਸਦੇ ਰਹੋ, ਤੁਹਾਡੀ ਕਿਰਪਾ ਹੈ, ਹਰ ਬੰਦਾ ਖੁਸ਼ ਹੋ ਜਾਂਦਾ। ਉਹ ਕਹਿਣਾ ਜੀ ਉਹਦੇ ਕੱਪੜੇ ਇਹੋ ਜਿਹੇ ਕਿਉਂ ਪਾਏ ਆ, ਉਹਦੀ ਪੱਗ ਇਹੋ ਜਿਹੀ ਕਿਉਂ ਬੰਨੀ ਆ, ਉਹਨੇ ਧੋਤੀ ਇਹੋ ਜਿਹੀ ਕਿਉਂ ਬੰਨੀ ਆ, ਅਕਸਰ ਕਹਿੰਦੇ ਆ ਨਾ। ਤੇ ਇਹ ਸਾਰੇ ਪਤਲੂਨਾਂ ਵਾਲੇ ਨੇ। ਮੈਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਪੈਂਟ ਕੋਟ ਤੇ ਟਾਈ ਕਿਹਨੇ ਪਾਈ ਹੈ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ, ਤੁਸੀਂ ਕਿਵੇਂ ਚੰਗੇ ਹੋ, ਇਹ ਪਤਾ ਲੱਗੂ। ਸਮਝ ਰੱਖੋ, ਸ਼ਲੀਨਤਾ ਰੱਖੋ, ਸਮਝ ਸ਼ਲੀਨਤਾ ਤੇ ਭਾਈਚਾਰੇ ਦੀ ਸਾਂਝ ਦੀ ਐਥੋਸ ਪੈਦਾ ਕਰੋ, ਫਿਰ ਹਿੰਦੁਸਤਾਨ 'ਚ ਕੋਈ ਸਮੱਸਿਆ ਨਹੀਂ। ਭਰਾ ਸਾਰੇ ਸਾਡੇ ਭਰਾ ਨੇ, ਅਸੀਂ ਹਿਮਾਚਲੀਆਂ ਦੇ ਭਰਾ, ਹਿਮਾਚਲੀ ਸਾਡੇ ਭਰਾ, ਅਸੀਂ ਹਰਿਆਣੇ ਦੇ ਭਰਾ, ਹਰਿਆਣਾ ਸਾਡਾ ਭਰਾ, ਕਸ਼ਮੀਰ ਦੇ ਅਸੀਂ ਭਰਾ, ਕਸ਼ਮੀਰ ਸਾਡਾ ਭਰਾ। ਸਾਡਾ ਤਾਂ ਕੋਈ ਵਿਰੋਧ ਹੀ ਨਹੀਂ ਕਿਸੇ ਪ੍ਰ- ਪ੍ਰਕਾਰ ਦਾ ਵੀ। ਤੁਸੀਂ ਆਮ ਤੇ ਸਧਾਰਨ ਬੰਦੇ, ਕਿਰਤੀ ਕੋਲੇ ਬੰਦੇ ਕੋਲੇ ਜਾਓ, ਕਿੰਨਾ ਤੁਹਾਨੂੰ ਪਿਆਰ ਨਾਲ ਬੁਲਾਉਂਦੇ ਆ। ਦੂਜੇ ਤਾਂ ਕੋਈ ਬੁਲਾ ਹੀ ਨਹੀਂ ਸਕਦਾ। ਦੂਜਿਆਂ 'ਚ ਤਾਂ ਨਫ਼ਰਤਾਂ, ਕਬਰਾਂ ਪੱਟਣ ਦੀਆਂ, ਹਾਂ, ਕ- ਮੁਰਦਿਆਂ ਦੀਆਂ ਕਬਰਾਂ ਉਹ ਵੀ ਸਮਾਂ ਇਹ ਰਾਜ ਕਰਦਾ ਸ਼੍ਰੇਣੀ ਜਿਹੜੀਆਂ ਇਹ ਕਰਤੂਤਾਂ ਕਰਦੀਆਂ, ਉਹ ਨਹੀਂ ਕਰਨੀਆਂ ਚਾਹੀਦੀਆਂ। ਲੋਕਾਂ ਦਾ ਭਾਈਚਾਰਾ ਜਿਹੜਾ ਬਣਦਾ ਉਹਨੂੰ ਹੋਰ ਤਕੜਾ ਕਰਨ ਦੇ ਵਿੱਚ ਮਦਦ ਮਿਲ।